Amritsar ਦੇ ਵਿੱਚ ਖੁੱਲ ਗਿਆ ਮੋਬਾਈਲਾਂ ਦਾ ਭੰਡਾਰ। Punjab ਦੇ ਨਾਲ-ਨਾਲ ਹੋਰਾਂ ਸੂਬਿਆਂ ਤੋਂ ਵੀ ਲੋਕ ਆ ਕੇ ਲੈ ਕੇ ਜਾ ਰਹੇ ਨੇ ਮੋਬਾਈਲ ਫੋਨ। 60 ਲੱਖ ਦੀ ਕੀਮਤ ਦੇ ਮੋਬਾਈਲ ਫੋਨ ਕਰ ਚੁੱਕੇ ਨੇ ਲੋਕ ਹਾਸਲ। ਪੁਲਿਸ ਨੇ ਕਰਤਾ ਐਲਾਨ, ਆਪਣਾ ਨਾਮ ਲਿਖਾਓ ਤੇ ਲੈ ਜਾਓ ਫੋਨ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਰ 60 ਲੱਖ ਰੁਪਏ ਦੀ ਕੀਮਤ ਦੇ ਮੋਬਾਈਲ ਫੋਨ ਆਖਰ ਲੋਕਾਂ ਨੂੰ ਮਿਲੇ ਕਿਵੇਂ ਨੇ। ਪੂਰੀ ਖਬਰ ਜਾਣਨ ਦੇ ਲਈ ਜੁੜੇ ਰਹੀਓ ਅਖੀਰ ਤੱਕ। ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਵੇਖ ਰਹੇ ਹੋ Siyasi Seka. CEIR help desk ਦੀ ਮਦਦ ਦੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ 300 ਗੁੰਮਸ਼ੁਦਾ ਮੋਬਾਈਲ ਫੋਨ ਬਰਾਮਦ ਕੀਤੇ ਨੇ ਤੇ ਉਹਨਾਂ ਦੇ ਅਸਲੀ ਮਾਲਕਾਂ ਨੂੰ ਵਾਪਸ ਸੌਂਪੇ ਨੇ। ਇਹਨਾਂ ਮੋਬਾਈਲ ਫੋਨਾਂ ਦੀ ਕੀਮਤ ਕਰੀਬ 60 ਲੱਖ ਰੁਪਏ ਦੱਸੀ ਜਾ ਰਹੀ ਹੈ। ਇਸ ਸੰਬੰਧੀ ਦਿਹਾਤੀ ਪੁਲਿਸ ਵੱਲੋਂ ਇੱਕ ਵਿਸ਼ੇਸ਼ ਸਮਾਗਮ ਕਰਵਾਇਆ ਗਿਆ, ਜਿੱਥੇ ਲੋਕਾਂ ਨੂੰ ਉਹਨਾਂ ਦੇ ਗੁੰਮ ਹੋਏ ਮੋਬਾਈਲ ਫੋਨ ਸੌਂਪੇ ਗਏ ਨੇ। ਇਸ ਸਮਾਗਮ ਦੇ ਵਿੱਚ ਪੂਰੇ Punjab ਦੇ ਨਾਲ-ਨਾਲ ਹੋਰ ਸੂਬਿਆਂ ਤੋਂ ਵੀ ਲੋਕ ਆਪਣੇ ਮੋਬਾਈਲ ਫੋਨ ਲੈਣ ਦੇ ਲਈ ਪਹੁੰਚੇ। Amritsar ਦੇ ਵਿੱਚ ਅੱਜ ਪੁਲਿਸ ਦਾ ਧੰਨਵਾਦ ਕਰਦੇ ਹੋਏ ਉੱਥੇ ਲੋਕਾਂ ਨੇ ਕਿਹਾ ਕਿ ਮੋਬਾਈਲ ਫੋਨ ਸਿਰਫ ਸੰਚਾਰ ਦਾ ਸਾਧਨ ਨਹੀਂ, ਸਗੋਂ ਇਸ ਨਾਲ ਜੁੜੀ ਮਹੱਤਵਪੂਰਨ ਜਾਣਕਾਰੀ ਤੇ ਯਾਦਾਂ ਵੀ ਹੁੰਦੀਆਂ ਨੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਦਿਹਾਤੀ ਸੁਹੇਲ ਮੀਰ ਨੇ ਦੱਸਿਆ ਕਿ ਲਗਭਗ 1 ਮਹੀਨਾ ਪਹਿਲਾਂ CEIR help desk ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਦਾ ਮਕਸਦ ਸੀ ਗੁੰਮ ਜਾਂ ਚੋਰੀ ਹੋਏ ਮੋਬਾਈਲ ਫੋਨਾਂ ਨੂੰ ਟਰੇਸ ਕਰਨਾ। ਤੇ ਉਹਨਾਂ ਨੇ ਕਿਹਾ ਕਿ ਤਕਨੀਕੀ ਮੁਸ਼ਕਲਾਂ ਦੇ ਬਾਵਜੂਦ ਪੁਲਿਸ ਦੀ ਟੀਮ ਨੇ ਬਿਹਤਰ ਕੋਆਰਡੀਨੇਸ਼ਨ ਦੇ ਨਾਲ ਇਹ ਉਪਲਬਧੀ ਹਾਸਲ ਕੀਤੀ ਹੈ ਤੇ ਐਸਐਸਪੀ ਨੇ ਹੈੱਡ ਕਾਂਸਟੇਬਲ ਜਤਿੰਦਰ ਸਿੰਘ ਸਮੇਤ ਪੂਰੀ ਟੀਮ ਦੀ ਸ਼ਲਾਘਾ ਕੀਤੀ ਤੇ ਲੋਕਾਂ ਨੂੰ ਅਪੀਲ ਕੀਤੀ ਕਿ ਮੋਬਾਈਲ ਗੁੰਮ ਹੋਣ ਤੇ ਤੁਰੰਤ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਜਾਵੇ।
ਬੇਸਿਕਲੀ ਇੱਕ ਮਹੀਨਾ ਪਹਿਲਾਂ ਅਸੀਂ ਉਪਰਾਲਾ ਸਟਾਰਟ ਕਰਤਾ ਕਿ ਜਿਹੜੇ ਲੋਕਾਂ ਦੇ ਮੋਬਾਈਲ ਫੋਨ ਗੁੰਮਸ਼ੁਦਾ ਹੁੰਦੇ ਹੈ, ਤਾਂ ਉਹਨਾਂ ਨੂੰ ਲੱਭਣ ਦਾ ਉਪਰਾਲਾ। ਤਾਂ ਇਹਦੇ ਵਿੱਚ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ, ਤਾਂ ਉਹਦੇ ਤਹਿਤ CEIR ਇੱਕ ਹੈਲਪ ਡੈਸਕ ਅਸੀਂ ਬਣਾਇਆ ਹੈ ਪੁਲਿਸ ਡਿਸਟ੍ਰਿਕਟ Amritsar Rural ਦੇ ਵਿੱਚ। ਤਾਂ ਉਹਦੇ ਵਿੱਚ ਕਾਫੀ ਲੋਕੀ ਸਾਡੇ ਕੋਲ ਆਉਂਦੇ ਸੀ ਕਿ ਕਿਸੇ ਦਾ ਫੋਨ ਡਿੱਗ ਪਿਆ, ਕਿਸੇ ਦਾ ਗੁਆਚ ਗਿਆ, ਤਾਂ ਇਹ ਸ਼ਿਕਾਇਤਾਂ ਲੈ ਕੇ ਲੋਕੀ ਆਉਂਦੇ ਸੀਗੇ ਸਾਡੇ ਕੋਲ। ਤਾਂ ਇਹਨੂੰ ਅਸੀਂ ਲੋਕਾਂ ਦੀ ਜ਼ਰੂਰਤ ਸਮਝਦੇ ਹੋਏ, ਇੱਕ ਇਮੋਸ਼ਨਲ ਕਨੈਕਟ ਹੁੰਦਾ ਹੈ ਲੋਕਾਂ ਦਾ ਆਪਣੇ ਫੋਨ ਦੇ ਪ੍ਰਤੀ, ਸੋ ਉਸ ਚੀਜ਼ ਨੂੰ ਸਮਝਦੇ ਹੋਏ ਅਸੀਂ ਇੱਕ ਡੈਸਕ ਐਸਟੈਬਲਿਸ਼ ਕਰਤਾ। ਤਾਂ ਇੱਕ ਮਹੀਨਾ ਪਹਿਲਾਂ ਇਹ ਐਸਟੈਬਲਿਸ਼ ਹੋਇਆ ਐਂਡ ਇੱਕ ਮਹੀਨੇ ਦੇ ਵਿੱਚ ਤੁਹਾਡੇ ਸਾਹਮਣੇ ਇਹਨਾਂ ਦੀ ਚੰਗੀ ਕਾਰਗੁਜ਼ਾਰੀ ਹੈ। ਇੱਕ ਮਹੀਨੇ ਦੇ ਵਿੱਚ ਵਿੱਚ 300 ਜਿਹੜੇ ਮੋਬਾਈਲ ਫੋਨ ਹੈ, ਉਹ ਰਿਕਵਰ ਕੀਤੇ ਗਏ ਨੇ। ਇਹਦੇ ਵਿੱਚ ਇਵਨ ਬੜੇ ਕੀਮਤੀ ਜਿਹੜੇ ਫੋਨਸ ਹੈਗੇ, including 7 iPhones, they have been recovered. ਤਾਂ ਲੋਕੀ ਇਹਨਾਂ ਨੂੰ ਅਸੀਂ ਸਪੈਸ਼ਲੀ ਇਨਵਾਈਟ ਕੀਤਾ ਸੀਗਾ ਇੱਥੇ, ਤਾਂ ਕਾਫੀ ਸਾਰੇ ਇੱਥੇ ਹਾਜ਼ਰ ਹੈਗੇ ਨੇ। ਤਾਂ ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ। ਤਾਂ ਇਹੀ ਜਿਹੜੀ ਅੱਜ ਦਾ ਇਹ ਫੰਕਸ਼ਨ ਹੈ ਜਾਂ ਜਿਹੜੀ ਸੈਰੇਮਨੀ ਹੈ, ਇਹ ਅਸੀਂ ਇਹਨਾਂ ਨੂੰ ਵਾਪਸ ਕਰਾਂਗੇ ਇਹਨਾਂ ਦੇ ਜਿਹੜੇ ਫੋਨ। ਤਾਂ importantly, I would like to appreciate ਜਿਹੜਾ ਇਹਦੇ ਵਿੱਚ ਟੀਮ ਜਿਹੜੀ ਹੈਗੀ, ਉਹਨਾਂ ਦਾ ਜਿਹੜਾ ਰੋਲ ਹੈ ਤਾਂ ਬਹੁਤ ਪੋਜ਼ਿਟਿਵ ਰਿਹਾ, ਕਿਉਂਕਿ ਇੱਕ ਮੋਬਾਈਲ ਫੋਨ ਲੱਭਣਾ ਕੋਈ ਸੌਖਾ ਨਹੀਂ ਹੈ। Even when you trace it technically, ਤਾਂ ਫਿਰ ਐਫਰਟਸ ਲੱਗਦੇ ਹੈ। ਕੋਈ ਕਿਸੇ ਹੋਰ ਸਟੇਟ ਦੇ ਵਿੱਚ ਫੋਨ ਹੁੰਦਾ ਹੈ, ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਫੋਨ ਹੁੰਦਾ ਹੈ, ਤਾਂ ਇਹਨਾਂ ਨੂੰ ਇਕੱਠਾ ਕਰਨਾ ਇੰਨੇ ਸਾਰੇ ਫੋਨਾਂ ਨੂੰ ਇੱਕ ਮਹੀਨੇ ਦੇ ਵਿੱਚ, it is truly appreciable. ਤਾਂ ਮੈਂ ਸਾਰੀ ਟੀਮ ਨੂੰ ਐਪਰੀਸ਼ੀਏਟ ਕਰਦਾ। ਇਹਦੇ ਵਿੱਚ ਮੇਨ ਜਿਹੜੇ ਸਾਡੇ ਹੈੱਡ ਕਾਂਸਟੇਬਲ ਹੈ ਮਿਸਟਰ ਜਤਿੰਦਰ ਸਿੰਘ, ਤਾਂ ਉਹਨਾਂ ਦਾ ਮੈਂ ਕੰਮ ਜਾਣਦਾ। ਉਹਨਾਂ ਨੇ ਪਹਿਲਾਂ ਵੀ ਇਸ ਚੀਜ਼ 'ਚ ਕਾਫੀ ਮਿਹਨਤ ਕੀਤੀ ਹੋਈ ਹੈ। Previously he was in Batala, ਤਾਂ ਇਸ ਚੀਜ਼ ਦੇ ਵਿੱਚ ਪੂਰੇ ਮਤਲਬ Punjab ਦੇ ਵਿੱਚ Batala was the first district to have distributed maximum number of phones. ਤਾਂ ਲੋਕੀ ਆਏ ਹੈ ਇੱਥੇ, ਇਹ ਇੱਕ ਇਮੋਸ਼ਨਲ ਚੀਜ਼ ਹੁੰਦੀ ਹੈ ਫੋਨ, ਕਿਉਂਕਿ ਇਹਦੇ ਨਾਲ ਸਾਡੀ ਯਾਦਾਂ ਜੁੜੀਆਂ ਹੁੰਦੀਆਂ, ਕੋਈ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਆ, ਫਾਈਨੈਂਸ਼ੀਅਲ ਡਿਟੇਲਸ ਹੁੰਦੇ ਹੈ ਫੋਨ ਦੇ ਵਿੱਚ। ਤਾਂ ਜਦੋਂ ਗਵਾਚ ਜਾਂਦਾ ਹੈ, ਐਂ ਲੱਗਦਾ ਹੈ ਕਿ ਜੀ ਜ਼ਿੰਦਗੀ ਦਾ ਕੋਈ ਇੱਕ ਹਿੱਸਾ ਹੀ ਚਲਾ ਗਿਆ। So that way it is important. ਤਾਂ ਤੁਹਾਡੇ ਰਾਹੀਂ ਮੈਂ ਇਹ ਮੈਸੇਜ ਵੀ ਸਾਰੇ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਕਿ ਜਿਹੜਾ CEIR desk ਹੈ ਸਾਡਾ, ਇੱਥੇ SSP ਦਫ਼ਤਰ ਦੇ ਵਿੱਚ ਚਾਲੂ ਹੈ। ਤਾਂ ਤੁਹਾਡਾ ਵੀ ਕਿਤੇ ਕੋਈ ਫੋਨ ਗੁੰਮਸ਼ੁਦਾ ਹੁੰਦਾ ਹੈ ਜਾਂ ਡਿੱਗ ਜਾਂਦਾ ਹੈ ਕਿਤੇ, ਤਾਂ you are most welcome at any point of time. ਤਾਂ ਇਹਦਾ ਪ੍ਰੋਸੀਜਰ ਇਹ ਹੁੰਦਾ ਕਿ ਜਿਹੜਾ ਤੁਹਾਡਾ ਨੇੜਲਾ ਸਾਂਝ ਕੇਂਦਰ ਹੈ, ਉੱਥੇ ਜਾ ਕੇ ਤੁਸੀਂ ਰਿਪੋਰਟ ਕਰਵਾ ਲਓ ਐਂਡ ਉਸ ਤੋਂ ਬਾਅਦ ਜਿਹੜਾ CEIR desk ਹੈ, ਉੱਥੇ ਫਾਲੋ ਅਪ ਕਰ ਲਓ। ਤਾਂ ਜਿਸ ਤਰ੍ਹਾਂ ਇਹ 300 ਮੋਬਾਈਲ ਅਸੀਂ ਇੱਕ ਮਹੀਨੇ 'ਚ ਰਿਕਵਰ ਕਰ ਲਏ, ਤਾਂ ਔਨ the same pattern ਤੁਹਾਡਾ ਵੀ ਜੇ ਕੋਈ ਮੋਬਾਈਲ ਫੋਨ ਗਵਾਚਿਆ, we will find it and we'll hand it over to you.
ਕਿੰਨੇ ਦੀ ਕੀਮਤ ਹੈ ਸਰ ਇਹਨਾਂ ਦੀ ਤਕਰੀਬਨ?
ਇਹ 300 ਮੋਬਾਈਲ ਫੋਨਸ ਹੈ ਜਿਹੜੇ ਰਿਕਵਰ ਹੋਏ ਨੇ, ਤਾਂ ਇਹਨਾਂ ਦੀ ਕੀਮਤ ਕਰੀਬਨ 60 ਲੱਖ ਰੁਪਏ ਦੀ ਹੈ।
सर, एक बेसिक सवाल है आपसे।
ਤੇ ਸਰ, ਕਿਹੜੀ ਕਿਹੜੀ ਸਟੇਟਾਂ ਤੋਂ ਲਿਆਂਦੇ ਗਏ ਨੇ ਜੀ ਇਹ ਜਿਹੜੇ ਫੋਨ ਜਿਹੜੇ ਨੇ? ਬਹੁਤ ਮਿਹਨਤ ਕੀਤੀ ਗਈ ਜਿਹੜੀ।
ਕੁਝ ਜਿਹੜੇ ਨੇੜਲੇ ਸੂਬੇ ਹੈਗੇ ਨੇ, ਤਾਂ ਉੱਥੋਂ ਅਸੀਂ ਕੁਝ ਫੋਨਸ ਆਏ ਹੈ। ਬਾਕੀ ਆਊਟ ਆਫ ਡਿਸਟ੍ਰਿਕਟ Punjab ਦੇ ਵਿੱਚ ਜਿਹੜੇ ਦੂਜੇ ਜ਼ਿਲ੍ਹੇ ਹੈ, ਉੱਥੋਂ ਵੀ ਅਸੀਂ ਕਾਫੀ ਰਿਕਵਰ ਕਰਾ ਕੇ ਇੱਥੇ ਮੰਗਾਏ ਹੈ।
ਸਰ, ਕਿੰਨਾ ਕੁ ਔਖਾ ਸੀ ਔਰ ਇਹਨੂੰ ਜਿਹੜਾ ਨੇਪਰੇ ਚਾੜਿਆ ਗਿਆ ਜੀ ਇਸ ਕੰਮ ਨੂੰ?
Sir,
ਨਹੀਂ, ਔਖਾ ਸੀਗਾ। ਮਤਲਬ 300 ਮੋਬਾਈਲ ਦਾ ਟੀਚਾ ਇੱਕ ਮਹੀਨੇ ਦੇ ਵਿੱਚ ਸੌਖਾ ਨਹੀਂ ਹੈ। ਕੋਆਰਡੀਨੇਟ ਕਰਨਾ ਲੋਕਾਂ ਦੇ ਨਾਲ, ਕਿਤੇ ਗਵਾਚ ਗਿਆ, ਕਿਨੇ ਲੱਭ ਲਿਆ, ਫਿਰ ਉਹਦੇ ਕੋਲੋਂ ਰਾਬਤਾ ਕਾਇਮ ਕਰਨਾ, ਉੱਥੇ ਪਾਰਟੀਆਂ ਭੇਜ ਦੇਣੀਆਂ, ਉਹਨੂੰ ਰਿਕਵਰ ਕਰਨਾ, ਤਾਂ ਔਖਾ ਸੀਗਾ task, but team has done wonderful work.
Sumit ji, can I ask?
ਜੀ।
Sir, एक जाहिर सी बात है, ये जो मोबाइल सारे गुम हुए हैं, कोई ना कोई नेक्सस तो जुड़ा होगा इसके साथ, क्योंकि ये जो मोबाइल है इतने सारे जो है, जिसके पास भी था वो, क्या इसमें कोई आप ढूंढ पाए हैं इसमें? हाँ।
नहीं, ये इस तरह नहीं है। It is not like a criminal conspiracy कि 300 के 300 मोबाइल फ़ोन एक बंदे या ग्रुप से मिले, ऐसा नहीं है।
ये किसी का कहीं पे मोबाइल फ़ोन गिर गया, किसी ने उठा लिया, तो we got in touch with that person, उससे रिकवर कर लिया। तो ये अक्रॉस Punjab डिस्ट्रीब्यूटेड है, मतलब ये ज़रूरी नहीं कि उसका मैलाफाइड इंटेंशन था, उसको मिल गया बाई चांस एंड उसने रख लिया। तो फिर हमारा ये कोशिश होता है कि जो ओरिजिनल ओनर है, राइटफुल ओनर, ये उस तक वापस पहुंचे।
सर, ये जिन्होंने रख लिया उसमें कानून के मुताबिक उन पर क्या कार्रवाई जो है वो बनती है और क्या कार्रवाई की गई है या कोई केस दर्ज किए गए हैं?
जी जी जी।
नहीं, इसमें ऐसे होता है, ये जो CEIR एक गवर्नमेंट ऑफ इंडिया का इनिशिएटिव है, तो उसमें हम इनको ट्रेस करते हैं। एज सच इसमें कोई मैलाफाइड जहाँ पे हमें कोई लगता है तो we take necessary action also. जहाँ पे मैलाफाइड एक्शन नहीं होता है या इंटेंशन नहीं होता है, वहाँ पे they give us back the mobile phones और जो कि हम फिर राइटफुल ओनर्स को वापस दे देते हैं।
ये सर पर्सनली आपने शॉप्स पे कई, क्योंकि कई बार कई लोग जो हैं शॉप्स पे बेच देते हैं इसको या कई खुद इस्तेमाल करते हैं, आपने शॉप से जाके रिकवर किया है क्योंकि बाहर वाली स्टेट से जाके?
ये मोस्टली जो लोग हैं जिनको मिले हैं उनसे हमने रिकवर किए हैं।
अच्छा सर, एक बेसिक सवाल था, इसी के साथ जुड़ा था।
जी।
ज़्यादातर देखने में है आम नागरिक आज भी पुलिस को कंप्लेंट करने से डरता है, खासकर मोबाइल के मामले में। हमने इससे साल भर पूरी इसकी इन्वेस्टिगेट की। इसमें क्या था, मोबाइल जैसे गुम हो गया, उसमें क्या था कि पुलिस फ़ोन करती है, एक शिकायतकर्ता ने बताया कि पुलिस फ़ोन करती है कि आप आ जाओ। वो यहाँ से 30 किलोमीटर दूर गया, मेहता था, वहाँ पर जाकर जो ट्रेस करने वाला वो बोलता है कि आप ऐसा करो, ठीक है आपका देख लिया हमने।
जी।
फिर उसको 2 हफ्ते बाद के बाद फ़ोन आता है, वो बोलता है कि आपका मोबाइल हमने ट्रेस कर लिया, आप हमारे पास आ जाइए, आप आइए और हमारा आपसे खर्चा पानी लगेगा। तो आपके जो थाना प्रभारी से शिकायत करता है, शिकायत भी करता है, उसके बावजूद भी कोई कार्रवाई नहीं होती। उनका कहना है कि हाँ जी, हम तो हफ्ते में फ़ोन आपका ढूंढ लेंगे। आज जो 362वें दिन जाकर ये फ़ोन आता है कि आपके मोबाइल को शिकायतकर्ता को कि ढूंढ लिया गया है। तो ये जो गलतियां या भूल या चूक कहते हैं विभाग की तरफ से आ रही है, क्या आप इसमें भी कोई इन्वेस्टिगेट कराएंगे? अगर आती है तो आप क्या उनके खिलाफ कार्रवाई करेंगे या जनता के बीच एक अच्छा संदेश देना चाहेंगे?
तो सवाल आपका काफ़ी लंबा है, तो पर्टिकुलर जो स्पेसिफिक्स है I can not comment on that क्योंकि it is not in my knowledge this case. But ये है कि किसी का भी फ़ोन अगर कहीं पे गुम हो जाता है तो जैसे मैंने कहा कि ये हमने सिर्फ this initiative was started just 1 month before and results आपके सामने हैं, आप सब देख रहे हो। तो अगर आपका भी किसी का ऐसी कोई चीज़ है, किसी का पुराना गुम हुआ है मोबाइल, तो आप अलग से फिर से एक उसकी शिकायत दे सकते हैं and I will make sure हमारी टीम Will ensure कि आपको इमीडिएटली वो मिल जाए। तो कहीं पे ऐसी अगर कोई चीज़ है, कोई कंप्लेंट है, तो you can bring it in my personal knowledge.
Sir, ਲੱਗਦਾ ਨਹੀਂ ਕਿ ਇਸ ਨਾਲ ਲੋਕਾਂ ਦਾ ਤੇ ਪੁਲਿਸ ਦਾ ਆਪਸ ਦਾ ਰਿਸ਼ਤਾ ਹੋਰ ਮਜ਼ਬੂਤ ਬਣੇਗਾ?
ਨਹੀਂ, ਬਿਲਕੁਲ। ਤੁਸੀਂ ਦੇਖੋ, ਤੁਸੀਂ ਮੇਰੇ ਤੋਂ ਬਾਅਦ ਜਿਹੜੇ ਲੋਕੀ ਇੱਥੇ ਆਏ ਹੋਏ ਨੇ, ਤਾਂ ਇਹਨਾਂ ਦਾ ਵੀ ਤੁਸੀਂ ਫੀਡਬੈਕ ਲੈ ਲਓ। ਤਾਂ ਮਾਈ ਟੀਮ ਜਿਹੜੀ ਇਹਨਾਂ ਦੇ ਨਾਲ ਇੰਟਰੈਕਟ ਕਰ ਰਹੀ ਸੀਗੀ, ਦੇ ਸੈਡ ਕਿ ਲੋਕੀ ਬੜੇ ਖੁਸ਼ ਹੈਗੇ ਨੇ। ਤਾਂ ਇਹਨਾਂ ਦੇ ਅੱਖਾਂ 'ਚ ਦਿਸਦਾ ਪਿਆ ਕਿ there is sense of gratitude and fulfillment ਕਿ ਚਲੋ ਇਹਨਾਂ ਨੂੰ ਜਿਹੜਾ ਕੋਈ ਚੰਗੀ ਜਿਹੜੀ ਆਪਣੀ ਚੀਜ਼ ਹੁੰਦੀ ਹੈ, ਉਹ ਕਾਫੀ ਟਾਈਮ ਤੋਂ ਬਾਅਦ ਵਾਪਸ ਲੱਭ ਕੇ Amritsar Rural Police ਨੇ ਲੱਭ ਕੇ ਦਿੱਤੀ ਹੈ, ਤਾਂ they are thankful. ਉਹਦੇ ਕਰਕੇ ਸਾਨੂੰ ਵੀ ਬੜੀ ਸੰਤੁਸ਼ਟੀ ਹੈ।